ਚਲੋ ਆਜੋ ਆਜੋ, ਕੋਈ ਗੱਲ ਨਹੀਂ ਯਾਰ, ਤੁਹਾਡਾ ਆਪਣਾ ਹੀ ਘਰ ਆ, ਜਦੋਂ ਮਰਜ਼ੀ ਆਜੋ ਤੁਸੀਂ, ਮੈਂ ਵੇਟ ਕਰਦਾ। ਠੀਕ ਆ ਮਨਜੀਤ?
ਹਾਂਜੀ।
ਯਾਰ ਮੇਰੇ ਨਾ ਯਾਰਾਂ ਦੋਸਤਾਂ ਨੇ ਆਉਣਾ, ਆਪਣਾ ਕੰਮ ਨਿਬੇੜ ਕੇ ਫਟਾਫਟ ਤੇ ਵਧੀਆ ਜਿਹਾ ਰੋਟੀ ਪਾਣੀ ਬਣਾ ਦੇ, ਤੇ ਉਹਨਾਂ ਨੂੰ ਰੋਟੀ ਦੁਪਹਿਰ ਦੀ ਰੋਟੀ ਆਪਣੀ ਖਾਣੀ ਆ ਉਹਨਾਂ ਨੇ ਯਾਰ।
ਅੱਛਾ। ਹਾਂਜੀ। ਹਾਏ ਤੇ ਟੈਨਸ਼ਨ ਹੀ ਬਹੁਤ ਆ, ਮੈਂ ਕੱਲੀ, ਮੰਮੀ ਵੀ ਨਹੀਂ ਘਰ ਹੈਗੇ, ਮੈਂ ਕੱਲੀ ਕੀ ਕਰੂੰ? ਮੇਰੇ ਤੇ ਜੇ ਕੱਪੜੇ ਪਏ, ਸਾਰਾ ਕੰਮ ਪਿਆ ਕਰਨ ਵਾਲਾ ਮੇਰਾ, ਮੈਂ ਕੀ ਕਰੂੰਗੀ ਕੱਲੀ?
ਚੱਲ ਟੈਨਸ਼ਨ ਵਾਲੀ ਕਿਹੜੀ ਗੱਲ ਆ, ਦੀਦੀ ਆਈ ਹੋਈ ਆ ਨਾ, ਆਈ ਆ ਨਾ ਦੀਦੀ, ਤਾਂ ਦੀਦੀ ਨੂੰ ਨਾਲ ਲਾ ਲਾ, ਦੋਨੇ ਜਣੀਆਂ ਰਲ ਕੇ ਕਰ ਲਓ ਫਟਾਫਟ, ਮੰਮੀ ਨਹੀਂ ਹੈਗੀ ਤਾਂ।
ਹਾਂਜੀ। ਚਲੋ ਠੀਕ ਆ, ਮੈਂ ਕਹਿ ਕੇ ਵੇਹਨੀ ਆ ਦੀਦੀ ਨੂੰ। ਠੀਕ ਹੈ, ਮੈਂ ਕਹਿ ਕੇ ਵੇਖਦੀ ਆ। ਲੈ ਮੈਨੂੰ ਕਹਿ ਵੀ ਗਏ ਨੇ ਦੀਦੀ ਨੂੰ ਕਹਿ ਦੀ, ਹਾਲੇ ਵੀ ਦੱਸ ਗਏ ਨੇ।
ਚੱਲ ਤੂੰ ਫਟਾਫਟ ਕਰ, ਦੱਸ ਦੇ ਮੈਨੂੰ।
ਕੀ ਕਰਾਂ ਮੈਂ ਦੱਸ? ਪਤਾ ਨਹੀਂ ਹੁਣ ਦੀਦੀ ਨੇ ਮੇਰਾ ਕਹਿਣਾ ਮੰਨਣਾ ਕਿ ਨਹੀਂ ਮੰਨਣਾ। ਚਲੋ ਕੋਈ ਨਾ, ਮੈਂ ਪੁੱਛ ਲੈਣੀ ਆ ਦੀਦੀ ਨੂੰ। ਪਹਿਲਾਂ ਤਾਂ ਕੱਪੜੇ ਤਹਿ ਲਾਵਾਂ ਫਟਾਫਟ।
ਹਾਂਜੀ ਹਾਂਜੀ ਹਾਂਜੀ, ਠੀਕ ਠਾਕ ਵਧੀਆ, ਆਪਣਾ ਸੁਣਾਓ? ਵਧੀਆ ਠੀਕ ਠਾਕ। ਹਾਂਜੀ ਹਾਂਜੀ, ਉਹ ਹੈਲੋ, ਆਉਣ ਦਾ ਨਹੀਂ ਮੈਨੂੰ ਕਹਿਣਾ ਤੁਸੀਂ। 2-4 ਦਿਨਾਂ ਦਾ ਮੈਂ ਤੁਹਾਨੂੰ ਕਹਿ ਕੇ ਆਈ ਆ ਤੇ 2-4 ਦਿਨ ਮੈਂ ਲਾ ਕੇ ਹੀ ਜਾਊਂਗੀ। ਕਹਿਣਾ ਨਹੀਂ ਕਿ ਮੈਨੂੰ ਆ ਜਾ। ਕਿਹੜਾ ਕੰਮ ਖੜ ਗਿਆ ਕੋਈ ਕੰਮ ਤੁਹਾਡੇ ਘਰ ਦਾ ਮੇਰੇ ਬਿਨਾਂ? ਮੈਂ ਨਹੀਂ ਆਉਣਾ 2-4 ਦਿਨ। ਖਾਓ ਆਪਣੇ ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਤੇ ਤੁਹਾਨੂੰ ਪਤਾ ਲੱਗੂ ਵੀ ਕੌਣ ਸਵਾਦ ਬਣਾਉਂਦਾ ਵਾ। ਮੈਂ ਨਹੀਂ ਆਉਣਾ।
ਦੀਦੀ।
ਚਲੋ ਠੀਕ ਆ, ਫਿਰ ਕਰਦੀ ਆ ਗੱਲ ਬਾਅਦ ਵਿੱਚ।
ਦੀਦੀ, ਕੀ ਕਰਦੇ ਸੀ?
ਗੱਲ ਕਰਦੀ ਸੀ, ਦਿਖਦਾ ਨਹੀਂ?
ਮੈਂ ਇੱਕ ਗੱਲ ਕਰਨ ਆਈ ਸੀ ਤੁਹਾਡੇ ਨਾਲ।
ਕਿਹੜੀ ਗੱਲ?
ਉਹ ਮੰਮੀ ਵੀ ਨਹੀਂ ਘਰ ਹੈਗੇ, ਤੁਹਾਡੇ ਵੀਰੇ ਦੇ ਦੋਸਤ ਨੇ ਆਣਾ, ਤੁਸੀਂ ਮੇਰੇ ਨਾਲ ਕੰਮ ਕਰਾ ਦਿਓ। ਹਾਂ।
ਆਹਾ ਹਾ, ਬੜੀ ਸਿਆਣੀ ਆ, ਮੰਮੀ ਘਰ ਹੈ ਨਹੀਂ ਆ ਤੇ ਮੇਰੇ ਨਾਲ ਕੰਮ ਕਰਾ ਦੋ।
ਦੀਦੀ ਕਰਾ ਦਿਓ, ਜਾਂ ਤੁਸੀਂ ਰਸੋਈ ਦਾ ਕਰਾ ਦਿਓ ਜਾਂ ਸਫਾਈਆਂ ਦਾ ਕਰਾ ਦਿਓ।
ਕਿਉਂ ਕਰਾ ਦੋ ਕੰਮ? ਉਹ ਮੇਰੇ ਕੋਲ ਨਹੀਂ ਹੁੰਦਾ ਬਾਬਾ, 2-4 ਦਿਨ ਮੈਂ ਇੱਥੇ ਰਹਿਣ ਆਈ ਆ, ਤੁਹਾਡਾ ਕੰਮ ਕਰਾਉਣ ਨਹੀਂ ਆਈ ਵੀ ਝਾੜੂ ਚੱਕ ਲਓ ਤੇ ਵੜ ਜਾਓ ਰਸੋਈ 'ਚ ਤੇ ਪੋਚੇ ਲਾ ਦਿਓ। ਮੇਰੇ ਕੋਲ ਨਹੀਂ ਹੁੰਦਾ ਕੰਮ ਕੁੰਮ। ਤੂੰ ਦੇਖ ਲਿਆ ਵੀ ਮੰਮੀ ਘਰ ਹੈ ਨਹੀਂ ਆ ਤਾਂ ਫਾਇਦਾ ਚੱਕ ਲਓ ਇਹਦਾ। ਮੈਂ ਨਹੀਂ ਕਰਦੀ ਕੁਰਦੀ ਕੰਮ। ਫੁਰ ਹੋਇਆ ਇੱਥੋਂ, ਉੱਠ ਜਾ, ਕੰਮ ਕਰ ਲੈ, ਟਾਈਮ ਪਾਸ ਕਰੀ ਜਾਨੀ ਆ ਬਹਿ ਕੇ ਮੇਰੇ ਕੋਲੇ। ਕੰਮ ਕਰਾ ਦੋ, ਵੱਡੀ ਆਈ ਕੰਮ ਦੀ। ਟਾਈਮ ਪਾਸ ਕਰੀ ਜਾਨੀ ਆ, ਕੋਈ ਕੰਮ ਕਾਰ ਕਰ ਲੈ ਯਾਰ।
ਦੀਦੀ ਕਰਦੀ ਤੇ ਪਈ ਆ ਮੈਂ ਕੰਮ।
ਕੀ ਕਰਦੀ ਪਈ ਆ?
ਹੁਣ ਮੈਂ ਕੱਪੜੇ ਲੈ ਕੇ ਆਈ ਤੇ ਟੰਗਦੀ ਤੇ ਪਈ ਆ, ਦੇਖੋ ਕੱਪੜੇ।
ਕੱਪੜਿਆਂ ਨੂੰ ਚੱਕ ਲੈ, ਕਦੀ ਇੱਧਰ ਕਦੀ ਇੱਧਰ, ਰਸੋਈ ਦਾ ਪਿਆ ਖਲਾਰਾ ਖਲੂਰਾ ਚੱਕ ਲਾ, ਫੇਰ ਕਹੇਂਗੀ ਕੰਮ ਰਹਿੰਦਾ, ਕੰਮ ਰਹਿੰਦਾ ਮੇਰਾ।
ਦੀਦੀ ਮੇਰਾ ਤਾਂ ਹੁਣ ਇੰਨਾ ਕੰਮ ਪਿਆ ਵਾ, ਠੀਕ ਹੈ ਨਾ, ਮਹਿਮਾਨ ਆਉਣੇ ਨਾ, ਮੈਂ ਰਸੋਈ ਕਰਾਂ, ਆ ਕਰਾਂ, ਕੀ ਕਰਾਂ ਦੱਸੋ?
ਉਹ ਮਹਿਮਾਨ ਆਉਣੇ ਆ, ਤੁਹਾਡੇ ਆਉਣੇ ਆ, ਮੇਰੇ ਨਹੀਂ ਆਉਣੇ, ਸਮਝ ਆਈ ਨਾ?
ਤੇ ਤੁਸੀਂ ਕਰਾ ਦਿਓ ਹਾਂ ਥੋੜਾ ਜਿਹਾ।
ਕਿਉਂ ਕਰਾ ਦੋ? ਤੂੰ ਦੇਖ ਲਿਆ ਵੀ ਮੰਮੀ ਘਰ ਹੈ ਨਹੀਂ ਆ, ਬਸ ਕਰਾ ਦੋ ਮੇਰੇ ਨਾਲ।
ਚਲੋ ਠੀਕ ਹੈ, ਮੈਂ ਕਰਦੀ ਪਈ ਆ ਨਾ।
ਜੇ ਮੰਨ ਲਓ ਮੈਂ ਨਾ ਆਉਂਦੀ ਤਾਂ ਫਿਰ ਵੀ ਤੇ ਤੂੰ ਕਰਨਾ ਹੀ ਸੀਗਾ ਨਾ ਕੰਮ, ਕਿ ਨਹੀਂ ਕਰਨਾ ਸੀ ਦੱਸ?
ਕੋਈ ਨਾ, ਫਿਰ ਮੈਂ ਕਰ ਲੈਣੀ ਆ ਦੀਦੀ, ਠੀਕ ਹੈ ਨਾ।
ਕਰੋ ਕਰੋ ਫਿਰ ਆਪਣਾ ਕੰਮ, ਚਲੋ। ਮੈਂ ਕਹਿੰਦੀ ਰੇਲ ਗੱਡੀ ਬਣ ਜਾ ਬਿਨਾਂ ਬ੍ਰੇਕਾਂ ਤੋਂ।
ਮਨਜੀਤ, ਓ ਮਨਜੀਤ, ਮਨਜੀਤ ਕਿੱਥੇ ਚਲ ਗਈ ਯਾਰ ਇਹ? ਮਨਜੀਤ, ਓਹੋ, ਕੀ ਹੋ ਗਿਆ ਤੈਨੂੰ? ਸਾਰੇ ਘਰ ਚ ਲੱਭ ਲਿਆ ਤੈਨੂੰ ਮੈਂ, ਤੂੰ ਇੱਥੇ ਮੂੰਹ ਬਣਾ ਕੇ ਬੈਠੀ ਹੋਈ ਆ।
ਹੋਣਾ ਕੀ ਹੈ ਮੈਨੂੰ, ਮੈਂ ਦੀਦੀ ਨੂੰ ਕਿਹਾ ਸੀ ਕਿ ਮੇਰੇ ਨਾਲ ਕੰਮ ਕਰਾ ਦੇ, ਉਹ ਮੈਨੂੰ ਬਹੁਤ ਵੱਧ ਘੱਟ ਬੋਲੀ ਅੱਗੋਂ।
ਉਹ ਯਾਰ,
ਕੰਮ ਕਰਾਉਣ ਦੀ ਮਾਰੀ ਉਹਨੇ ਇੰਨਾ ਮੈਨੂੰ ਬੋਲਿਆ ਨਾ ਵੱਧ ਘੱਟ।
ਉਹ ਦੀਦੀ ਆ ਯਾਰ, ਇੱਕ ਦੋ ਦਿਨ ਪ੍ਰਾਹੁਣੀ ਆਈ ਆ, ਉਹਨੇ ਚਲੀ ਜਾਣਾ, ਅੱਗੇ ਕਿਹੜਾ ਦੀਦੀ ਤੇਰੇ ਨਾਲ ਕੰਮ ਕਰਾਉਂਦੀ ਆ।
ਤੇ ਫਿਰ ਇਹਨਾਂ ਨੇ ਨਾ ਵੱਧ ਘੱਟ ਬੋਲਣਾ ਚਾਹੀਦਾ ਸੀ। ਮੈਂ ਤਾਂ ਇਹੀ ਕਿਹਾ ਕਿ ਦੀਦੀ ਮੇਰੇ ਨਾਲ ਹੈਲਪ ਕਰਾ ਦਿਓ, ਇਹਨਾਂ ਦੇ ਦੋਸਤ ਆਣੇ ਨੇ, ਮੈਂ ਕਿੱਦਾਂ ਇੰਨਾ ਕੰਮ ਕਰੂੰਗੀ ਇਕੱਲੀ।
ਚੱਲ ਕੋਈ ਗੱਲ ਨਹੀਂ, ਮੈਂ ਕਹਿ ਦਿੰਦਾ ਦੀਦੀ ਨੂੰ, ਕਰਾ ਦਿੰਦੀ ਤੇਰੇ ਨਾਲ ਕੰਮ ਯਾਰ। ਫਿਰ ਕੀ ਹੋ ਗਿਆ, ਐਡੀ ਵੱਡੀ ਕਿਹੜੀ ਗੱਲ ਆ? ਅੱਗੇ ਵੀ ਤਾਂ ਤੂੰ ਆਪੇ ਹੀ ਕੰਮ ਕਰਦੀ ਆ, ਅੱਗੇ ਕਿਹੜਾ ਉਹ ਆ ਕੇ ਕਰਾਉਂਦੀ ਸੀ ਤੇਰੇ ਨਾਲ ਕੰਮ?
ਠੀਕ ਹੈ।
ਆ, ਮੈਂ ਕਹਿ ਦਿੰਦਾ ਦੀਦੀ ਨੂੰ।
ਠੀਕ ਹੈ।
ਠੀਕ ਆ, ਚੱਲ। ਯਾਰ ਮੈਂ ਨਾ ਕਰਨ ਨੂੰ ਫੋਨ ਕਰਾਂ ਕਿ ਉਹ ਆ ਰਹੇ ਸਮੋਸੇ, ਬਾਜ਼ਾਰ ਗਿਆ, ਫੜੀ ਆਊਗਾ। ਹੈਲੋ, ਹਾਂ ਕਰਨ, ਕੀ ਹਾਲ ਆ ਬਾਊ? ਕਿੱਥੇ ਆ? ਅੱਛਾ, ਕਿੰਨਾ ਕੁ ਟਾਈਮ ਲੱਗਦਾ? 20 ਕੁ ਮਿੰਟ। ਤੂੰ ਏਦਾਂ ਕਰੀ, ਮਾੜਾ ਜਿਹਾ ਨਾ ਖਿੱਚ ਕੇ ਕਰ ਲਈ ਮੇਰਾ ਵੀਰ, ਉਹ ਨਾ ਆਪਣੇ ਬੈਂਕ ਵਾਲੇ ਮਿੱਤਰ ਆ ਰਹੇ ਆ ਯਾਰ। ਹਾਂ ਹਾਂ, ਤਾਂ ਤੂੰ ਏਦਾਂ ਕਰੀ, ਸਮੋਸੇ ਫੜੀ ਲਿਆਈ। ਹਾਂ, ਮਿੱਠਾ ਜੋ ਲੈਣਾ ਤੂੰ ਨਾਲ ਲੈ ਆਈ, ਸਮੋਸੇ ਤੇ ਬਰਫੀ ਬੁਰਫੀ ਜੋ ਲੈਣਾ, ਉਹਨਾਂ ਨੇ ਆਉਣਾ ਯਾਰ। ਮੈਂ ਕਿਹਾ ਚੱਲ ਤੂੰ ਬਾਜ਼ਾਰ ਗਿਆ, ਤੈਨੂੰ ਹੀ ਕਹਿ ਦਿੰਦਾ। ਠੀਕ ਆ, ਬਸ ਖਿੱਚ ਕੇ ਆ ਜੀ ਹੁਣ। ਚੱਲ ਠੀਕ ਆ, ਠੀਕ ਆ।
ਹਾਂਜੀ ਮਨੂ।
ਦੀਦੀ, ਉਹ ਨਾ ਇੱਕ ਕੰਮ ਸੀਗਾ ਛੋਟਾ ਜਿਹਾ। ਉਹ ਨਾ ਮੇਰੇ ਦੋਸਤ ਆ ਰਹੇ ਸੀਗੇ ਬਾਹਰੋਂ ਬੈਂਕ ਤੋਂ, ਤੇ ਤੂੰ ਏਦਾਂ ਕਰੀ, ਆਪਣੀ ਭਾਬੀ ਨਾਲ ਥੋੜਾ ਜਿਹਾ ਕੰਮ ਕਰਾ ਦੇਂਗੀ?
ਕੀ ਹੋ ਗਿਆ? ਅੱਛਾ, ਠੀਕ ਹੈ। ਕੋਈ ਨਾ ਵੀਰੇ, ਗੱਲ ਹੀ ਕੋਈ ਨਹੀਂ, ਮੈਂ ਕਰਵਾ ਦੂੰਗੀ।
ਕਰਵਾ ਦੇਂਗੀ ਨਾ?
ਹਾਂ, ਹੋਰ ਹੋਰ।
ਤੇ ਠੀਕ ਆ, ਤੂੰ ਆਪਣੀ ਭਾਬੀ ਨਾਲ ਕਰਵਾ ਦੇ, ਉਹ ਇਕੱਲੀ ਲੱਗੀ ਹੋਈ ਹੈ ਅੱਜ, ਮੰਮੀ ਵੀ ਹੈ ਨਹੀਂ ਘਰੇ।
ਠੀਕ ਹੈ।
ਤੇ ਥੋੜਾ ਜਿਹੀ ਹੈਲਪ ਕਰ ਦੇ, ਠੀਕ ਆ?
ਕੋਈ ਨਾ ਕੋਈ ਨਾ, ਮੈਂ ਹੁਣੇ ਕਰਵਾ ਦਿੰਨੀ ਆ।
ਠੀਕ ਆ, ਤੇ ਪੁੱਛ ਲੈ ਜਾ ਕੇ ਆਪਣੀ ਭਾਬੀ ਨੂੰ, ਜਿਹੜਾ ਵੀ ਕੰਮ ਹੈਗਾ ਵਾ ਨਾ, ਤੇ ਉਹ ਨਾਲ ਲੱਗ ਕੇ ਕਰਵਾ ਦੇ ਮੇਰੀ ਭੈਣ।
ਕੋਈ ਨਾ, ਗੱਲ ਹੀ ਕੋਈ ਨਹੀਂ, ਮੈਂ ਹੁਣੇ ਕਰਵਾ ਦਿੰਨੀ ਆ।
ਠੀਕ, ਚੱਲ ਠੀਕ।
ਉਹ ਵਾਹ ਭਾਬੀ, ਚੱਕ ਲਿਆ ਝਾੜੂ?
ਹਾਂਜੀ, ਲਾਈ ਜਾਂਦੀ ਹਾਂ ਦੀਦੀ ਝਾੜੂ।
ਲਾਓ ਲਾਓ ਫਿਰ, ਜਲਦੀ ਜਲਦੀ ਲਾ ਲਓ। ਇਧਰੋਂ ਵਿੱਥਾ ਖੁੰਝਾ ਤੋਂ ਲੈ ਜਾਓ ਕੱਢ ਕੇ ਚੰਗੀ ਤਰ੍ਹਾਂ, ਰਹਿ ਨਾ ਜਾਵੇ ਕੂੜਾ ਮਾੜਾ ਮੋਟਾ ਕਿਸੇ ਪਾਸੇ। ਭਾਬੀ, ਉਹ ਬਾਹਰ ਬੈਲ ਵੱਜੀ ਜਾਂਦੀ ਆ, ਬਾਹਰ ਵੀ ਦੇਖ ਲਓ ਜਾ ਕੇ।
ਉਹ ਯਾਰ ਕਿੰਨੀ ਗਰਮੀ ਆ, ਮੈਂ ਕਦੋਂ ਦਾ ਬੈਲ ਵਜਾਈ ਜਾਂਦਾ ਵਾ, ਠੀਕ ਆ, ਪਤਾ ਨਹੀਂ ਲੱਗਦਾ ਵੀ ਬੰਦਾ ਬਾਹਰ ਖੜਾ। ਉਹ ਵਾਹ ਦੀਦੀ, ਪੋਚਾ ਲਾਈ ਜਾਂਦੀ ਸੀਗੀ?
ਹਾਂ ਮੰਨੂ, ਮੈਂ ਕਿਹਾ ਮੈਂ ਸਫਾਈਆਂ ਕਰ ਦਵਾਂ ਫਟਾਫਟ।
ਹੂੰ, ਚੱਲ ਵਧੀਆ ਹੋ ਗਿਆ ਦੀਦੀ, ਨਾਲ ਲੱਗ ਕੇ ਕੰਮ ਕਰਾਤਾ, ਬਹੁਤ ਵਧੀਆ ਹੋ ਗਿਆ ਹੈ ਨਾ।
ਮੈਂ ਕਦੋਂ ਦੀ ਭਾਬੀ ਨੂੰ ਕਹਿ ਰਹੀ ਆ ਵੀ ਤੁਸੀਂ ਰਸੋਈ ਦਾ ਕੰਮ ਕਰ ਲਓ, ਵੀ ਮੈਂ ਇਧਰੋਂ ਸਫਾਈਆਂ ਦੀ ਫਿਕਰ ਕਰੋ ਹੀ ਨਾ ਤੁਸੀਂ, ਮੈਂ ਹੈਗੀ ਆ ਨਾ, ਵੀ ਤੁਸੀਂ ਰਸੋਈ ਦਾ ਕਰ ਲਓ।
ਹੂੰ ਹੂੰ
ਪਤਾ ਨਹੀਂ ਕਦੇ ਇਧਰੋਂ ਨਿਕਲ ਗਏ ਇੱਧਰ ਵੜ ਗਏ, ਇਧਰੋਂ ਨਿਕਲੇ ਉੱਧਰ ਵੜ ਗਏ ਬਸ।
ਚੱਲ ਸ਼ਾਬਾਸ਼ ਮੇਰੀ ਭੈਣ, ਇਹ ਵਧੀਆ ਕੀਤਾ ਤੂੰ ਨਾਲ ਕਰਾਤਾ ਹੈ।
ਹੋਰ ਮਨੂ?
ਚੱਲ ਵਧੀਆ, ਤੂੰ ਵੀ ਬਣਾ ਲਾ ਰੋਟੀ ਰੂਟੀ, ਹੁਣ ਖੜ ਗਈ ਆ ਇੱਥੇ ਮੇਰੇ ਕੋਲ ਆ ਕੇ।
ਚਲੋ ਸਬਜ਼ੀ ਤੇ ਵੀ ਬਣ ਗਈ ਆ, ਦਾਲ ਵੀ ਬਣ ਗਈ ਆ, ਆਟਾ ਵੀ ਮੈਂ ਗੁੰਨ ਲਿਆ, ਹੁਣ ਭਾਂਡੇ ਵੀ ਧੋ ਲੈਣੀ ਆ।
ਸੌਰੀ ਭਾਬੀ।
ਕੀ ਹੋ ਗਿਆ?
ਮੈਂ ਕਰਵਾਉਂਦੀ ਆ, ਤੁਸੀਂ ਥੱਕ ਗਏ ਹੋਵੋਗੇ।
ਨਹੀਂ ਦੀਦੀ, ਹੋ ਗਿਆ ਸਾਰਾ ਕੰਮ, ਹੋ ਗਿਆ ਸਾਰਾ ਕੰਮ।
ਨਹੀਂ ਨਹੀਂ ਭਾਬੀ, ਪਲੀਜ਼ ਸੌਰੀ, ਤੁਹਾਨੂੰ ਮੈਂ ਕਹਿ ਰਹੀ ਹਾਂ ਨਾ ਸੌਰੀ।
ਨਹੀਂ ਦੀਦੀ, ਮੈਂ ਤਾਂ ਕੋਈ ਗੁੱਸਾ ਨਹੀਂ ਕੀਤਾ, ਸਾਰਾ ਕੰਮ ਹੋ ਗਿਆ।
ਹਾਂ ਚਲ ਤੁਸੀਂ ਬੈਠੋ, ਫਿਰ ਮੈਂ ਦੇਖ ਲੈਣੀ ਜਿਹੜਾ ਰਹਿ ਗਿਆ ਥੋੜਾ ਬਹੁਤਾ, ਠੀਕ ਆ?
ਦੀਦੀ।
ਹਾਂ ਮੰਨੂ।
ਦੀਦੀ, ਕੀ ਕਰੀ ਜਾਂਦੇ ਹੋ?
ਮੈਨੂੰ ਸਬਜ਼ੀ ਬਣਾਈ ਜਾਂਦੀ ਆ।
ਸਬਜ਼ੀ ਬਣਾਈ ਜਾਂਦੇ ਹੋ, ਕਦੀ ਪੋਚੇ ਕਦੀ ਸਬਜ਼ੀ, ਇਹ ਕੀ ਕਰਦੀ ਆ? ਮਨਜੀਤ, ਮਨਜੀਤ, ਤੈਨੂੰ ਸੁਣਦਾ ਨਹੀਂ ਯਾਰ?
ਹਾਂਜੀ।
ਮੈਂ ਕਦੋਂ ਦੀਆਂ ਆਵਾਜ਼ਾਂ ਮਾਰੀ ਜਾਂਦਾ ਵਾ।
ਕੀ ਹੋ ਗਿਆ?
ਕੀ ਕੀ ਹੋ ਗਿਆ? ਤੂੰ ਫੋਨ ਲੈ ਕੇ ਕਦੀ ਇੱਧਰ ਘੁੰਮੀ ਜਾਂਦੀ, ਕਦੀ ਉੱਧਰ ਘੁੰਮੀ ਜਾਂਦੀ ਆ। ਤੇ ਕੀ ਤੇਰੀ ਗੱਲ ਸੁਣ ਲਾ ਮੈਂ?
ਪਰ ਮੇਰੀ ਗੱਲ ਤਾਂ ਸੁਣ ਲਓ
ਦੀਦੀ ਨੂੰ ਕਦੀ ਤੂੰ ਪੋਚੇ ਲਾਣ ਲਾਇਆ ਹੋਇਆ ਵਾ, ਕਦੀ ਵਿਚਾਰੀ ਸਬਜ਼ੀ ਰੋਟੀ ਕਰ ਰਹੀ ਆ, ਤੂੰ ਮਹਾਰਾਣੀ ਬਣ ਕੇ ਫੋਨ ਲੈ ਕੇ ਘੁੰਮੀ ਜਾਂਦੀ ਆ।
ਮੇਰੀ ਗੱਲ ਤਾਂ।
ਕੋਈ ਗੱਲ ਨਹੀਂ ਸੁਣਨੀ, ਮੈਨੂੰ ਸਭ ਕੁਝ ਦਿਖਦਾ ਹੀ ਪਿਆ ਸਾਹਮਣੇ ਕਿ ਕੀ ਚੱਲ ਰਿਹਾ ਵਾ। ਜੇ ਮੈਨੂੰ ਪਹਿਲਾਂ ਹੀ ਇਹ ਕੰਜਰਖਾਨੇ ਦਾ ਪਤਾ ਹੁੰਦਾ ਨਾ ਤੂੰ ਟਾਈਮ ਪਾਸ ਹੀ ਕਰਨਾ, ਮੈਂ ਸਵੇਰੇ ਹੀ ਤੇਰਾ ਮੂੰਹ ਦੇਖ ਲਿਆ ਸੀ। ਜੋ ਤੈਨੂੰ ਕਿਹਾ ਸੀ ਨਾ ਮੇਰੇ ਦੋਸਤ ਆਉਣ ਲੱਗੇ, ਉਦੋਂ ਕਹਿਣ ਲੱਗੀ ਲੈ ਤੇਰੇ ਦੋਸਤ ਆਉਣ ਲੱਗੇ ਆ, ਫਲਾਣਾ ਇਦਾਂ ਉਦਾਂ। ਉਦੋਂ ਹੀ ਮੈਨੂੰ ਪਤਾ ਹੁੰਦਾ ਨਾ ਤਾਂ ਮੈਂ ਢਾਬੇ ਤੋਂ ਹੀ ਰੋਟੀ ਲੈ ਕੇ ਆਉਂਦਾ ਜਾਂ ਮੈਂ ਬੁਲਾਉਂਦਾ ਹੀ ਨਾ ਅਗਲਿਆਂ ਨੂੰ। ਠੀਕ ਹੈ ਨਾ?
ਚੱਲ ਮੰਨੂ, ਚੁੱਪ ਕਰ ਜਾ, ਕਿਹੜੀ ਗੱਲ ਆ, 5-10 ਮਿੰਟਾਂ ਦਾ ਕੰਮ ਸੀ, ਨਿਬੜ ਗਿਆ ਯਾਰ।
ਉਹ ਨਹੀਂ ਦੀਦੀ, ਇਦਾਂ ਨਹੀਂ ਹੁੰਦਾ।
ਐਵੇਂ
ਦੇਖ ਦੇਖ ਯਾਰ, ਦੀਦੀ ਪ੍ਰਾਹੁਣੀ ਆਈ ਆ 4 ਦਿਨ ਵਾਸਤੇ, ਆਪਾਂ ਉਹਨੂੰ ਕੰਮ ਹੀ ਲਾਈ ਰੱਖਾਵਾਂਗੇ ਤਾਂ ਇਦਾਂ ਕਿੱਦਾਂ ਗੱਡੀ ਚੱਲੂਗੀ? ਵਿਚਾਰੀ ਕੰਮ ਹੀ ਕਰੀ ਜਾਂਦੀ ਆ। 4 ਦਿਨ ਛੁੱਟੀਆਂ ਕੱਟਣ ਆਈ, ਅਗਲੀ ਨੂੰ ਨਜ਼ਾਰੇ ਨਾਲ ਬਹਿਣ ਦੇ। ਤੂੰ ਸਵੇਰੇ ਦੀਦੀ ਮੇਰੇ ਨਾਲ ਕੰਮ ਨਹੀਂ ਕਰਾਉਂਦੀ, ਦੀਦੀ ਮੇਰੇ ਨਾਲ ਕੰਮ ਨਹੀਂ ਕਰਾਉਂਦੀ। ਇਹ ਕਿਹੜੀ ਗੱਲ ਆ ਦੀਦੀ ਤੇਰੇ ਨਾਲ ਕੰਮ ਨਹੀਂ ਕਰਾਉਂਦੀ?
ਉਹ ਮੰਨੂ
ਉਹ ਕੰਮ ਕਰਨ ਥੋੜੀ ਆਈ ਆ ਸਾਡੇ ਘਰੇ।
ਆ ਹੋ ਗਿਆ, ਦੇ ਲੈ, ਬਣ ਗਿਆ ਸਾਰਾ ਕੁਝ, ਚੁੱਪ।
ਐਵੇਂ ਮੈਂ ਚੋ ਕੰਜਰਖਾਨਾ ਹੀ ਆ ਇਸ ਘਰ ਦੇ ਵਿੱਚ ਯਾਰ। ਇੱਕ ਕਰਨਾ ਤਾਂ ਉਹਨੂੰ ਸਵੇਰ ਦਾ ਕਿਹਾ ਹੋਇਆ, ਹਾਲੇ ਤੱਕ ਨਹੀਂ ਮੁੜਿਆ ਸਮੋਸੇ ਲੈ ਕੇ।
ਵਾਹ ਦੀਦੀ, ਬੜੇ ਸਿਆਣੇ ਹੋ ਅੱਜ ਤੁਸੀਂ, ਬੜੀ ਚਲਾਕੀ ਮਾਰੀ ਅੱਜ ਮੇਰੇ ਨਾਲ ਤੁਸੀਂ।
ਕਾਹਦੀ ਚਲਾਕੀ ਮਾਰੀ ਭਾਬੀ, ਕੀ ਹੋ ਗਿਆ?
ਠੀਕ ਹੈ ਨਾ, ਭਰਾ ਦੇ ਸਾਹਮਣੇ ਕੁਝ ਹੋਰ ਤੇ ਮੈਨੂੰ ਕੁਝ ਹੋਰ ਕਹੀ ਜਾਂਦੇ ਹੋ ਤੁਸੀਂ।
ਪਹਿਲੇ ਤਾਂ ਮੇਰੀ ਗੱਲ ਸੁਣ ਲਓ, ਥੋੜਾ ਨੀਵੀਂ ਆਵਾਜ਼ 'ਚ ਗੱਲ ਕਰੋ ਮੇਰੇ ਨਾਲ।
ਕੀ ਮੈਂ ਨੀਵੀਂ ਗੱਲ ਕਰਾਂ, ਦੱਸੋ ਨਾ।
ਭਰਾ ਸਾਹਮਣੇ ਮੈਂ ਕੀ ਕਹਿਤਾ ਇਹੋ ਜਿਹਾ, ਦੱਸੋ ਨਾ ਮੈਨੂੰ ਕੀ ਕਹਿਤਾ ਮੈਂ?
ਜੇ ਮੈਂ ਰਸੋਈ ਵਿੱਚ ਜਾਂਦੀ ਆ, ਫਟਾਫਟ ਤੁਸੀਂ ਸਬਜ਼ੀ ਨੂੰ ਬਣਾਉਣ ਲੱਗ ਪੈਂਦੇ ਹੋ, ਮੈਨੂੰ ਬਾਹਰ ਕੱਢ ਦਿੰਦੇ ਹੋ। ਕਦੀ ਤੁਸੀਂ ਪੋਚਾ ਲਾਉਣ ਲੱਗ ਪੈਂਦੇ ਹੋ, ਕਦੀ ਝਾੜੂ ਲਾਉਣ ਲੱਗ ਪੈਂਦੇ ਹੋ।
ਮੇਰੀ ਗੱਲ ਸੁਣੋ, ਜੇ ਮੈਂ ਪੋਚਾ ਲਾਇਆ ਤਾਂ ਮੇਰੇ ਭਰਾ ਨੇ ਦੇਖਿਆ, ਜੇ ਮੈਂ ਸਬਜ਼ੀ ਬਣਾਈ ਤਾਂ ਮੇਰੇ ਭਰਾ ਨੇ ਦੇਖੀ, ਤੁਸੀਂ ਕੀ ਕੀਤਾ?
ਮੇਰੇ ਨਾਲ ਤੇ ਤੁਸੀਂ ਕਰਾਇਆ ਨਹੀਂ, ਜਦੋਂ ਤੁਹਾਡਾ ਭਰਾ ਆਉਂਦਾ ਤੁਸੀਂ ਕੰਮ ਕਰਨ ਬਹਿ ਜਾਂਦੇ ਹੋ।
ਫਿਰ ਮੈਂ
ਆਪਣੇ ਘਰ ਵਸਦੇ ਪਏ ਹੋ ਨਾ ਸੁਖੀ, ਮੈਨੂੰ ਵੀ ਵਸ ਲੈਣ ਦਿਓ, ਠੀਕ ਹੈ ਨਾ?
ਉਹ ਤੁਸੀਂ ਵੀ ਵਸੀ ਜਾਂਦੇ ਹੋ, ਮੈਂ ਵੀ ਵਸੀ ਜਾਂਦੀ ਹਾਂ। ਮੈਂ 2-4 ਦਿਨ ਆਈ, ਮੇਰੀ ਗੱਲ ਸੁਣੋ, ਮੰਮੀ ਘਰ ਹੈ ਨਹੀਂ ਆ, ਹੈ ਨਹੀਂ ਆ ਨਾ ਮੰਮੀ? ਤੁਸੀਂ ਰੋਟੀ ਪਾਣੀ ਪੁੱਛਿਆ ਮੈਨੂੰ ਸਵੇਰ ਦਾ ਆਈ ਨੂੰ? ਤੇ ਮੇਰਾ ਬਣਦਾ ਸੀ ਇੰਨਾ ਕੁਝ ਕਰਨਾ ਤੁਹਾਡੇ ਨਾਲ, ਤੁਹਾਡੀ ਵੀ ਅਕਲ ਤੁਹਾਡੇ ਟਿਕਾਣੇ ਆਊਗੀ।
ਤੇ ਫਿਰ ਦੀਦੀ ਤੁਸੀਂ ਬੋਲ ਕੇ ਮੈਨੂੰ ਦੱਸ ਦੇਣਾ, ਏਦਾਂ ਕਿਉਂ ਆਪਣੇ ਭਰਾ ਦੇ ਸਾਹਮਣੇ ਕਰਦੇ ਪਏ ਸੀ?
ਨਾ ਨਾ, ਕਿਉਂ ਬੋਲ ਕੇ ਦੱਸਾਂ ਮੈਂ? ਤੁਹਾਡਾ ਮੱਤ ਕੰਮ ਨਹੀਂ ਕਰਦੀ ਤੁਹਾਡੀ? ਤੁਸੀਂ ਆਪਣੀਆਂ ਭਰਜਾਈਆਂ ਕੋਲ ਜਾਂਦੇ, ਤੁਹਾਨੂੰ ਰੋਟੀ ਪਾਣੀ ਚਾਹ ਪਾਣੀ ਪੁੱਛਦੇ ਨਹੀਂ ਆ, ਜਿਹੜਾ ਮੈਂ ਤੁਹਾਨੂੰ ਸਪੈਸ਼ਲ ਕਹਾਂ ਵੀ ਮੈਨੂੰ ਦਵੋ ਖਾਣ ਨੂੰ ਭਾਈ।
ਮੇਰੀ ਸੁਣੋ ਗੱਲ ਦੀਦੀ, ਮੈਂ ਤੁਹਾਡੀ ਕੱਲੀ ਕੱਲੀ ਭਰਜਾਈ ਆ, ਤੁਸੀਂ ਮੇਰੀ ਇੱਕ ਨਨਾਣ ਹੋ, ਠੀਕ ਹੈ ਨਾ? ਹੋਰਨਾਂ ਦੇ ਘਰੇ ਇਹ ਸਭ ਚੱਲਦਾ ਹੋਊਗਾ, ਸਾਡੇ ਘਰ ਨਹੀਂ ਇਹ ਸਭ ਚੱਲਣਾ, ਠੀਕ ਹੈ ਨਾ?
ਠੀਕ ਆ ਜੀ, ਨਹੀਂ ਕਰਦੇ ਇਹੋ ਜਿਹਾ ਕੁਛ, ਪਰ ਤੁਸੀਂ ਵੀ ਆਪਣੇ ਦਿਮਾਗ ਨੂੰ ਮਾੜਾ ਸੈੱਟ ਕਰ ਲਓ। ਇਸੇ ਕਰਕੇ ਸਾਰਾ ਕੁਝ ਕੀਤਾ ਸੀਗਾ ਵੀ ਤੁਹਾਡੀ ਅਕਲ ਟਿਕਾਣੇ ਆਵੇ, ਤੁਹਾਨੂੰ ਮਾੜੀ ਮੋਟੀ ਜੀ ਪਨਿਸ਼ਮੈਂਟ ਮਿਲੇ।
ਤੁਹਾਡੇ ਇੱਕ ਗਲਤੀ ਕਰਨ ਤੁਹਾਡਾ ਭਰਾ ਕਿੰਨਾ ਨਾਰਾਜ਼ ਹੋਇਆ ਮੇਰੇ ਨਾਲ, ਕਿੰਨਾ ਮੈਨੂੰ ਬੋਲਿਆ ਵਾ।
ਕਿਤੇ ਨਹੀਂ ਕੁਛ ਬੋਲਿਆ ਭਾਬੀ, ਉਹਨੇ ਕੀ ਕਹਿਤਾ ਵਿਚਾਰੇ ਨੇ? ਉਹਨੇ ਤਾਂ ਕੁਛ ਕਿਹਾ ਹੀ ਨਹੀਂ ਆ।
ਇੰਨਾ ਮੈਨੂੰ ਬੋਲਦੇ ਪਏ ਨੇ, ਇੰਨਾ ਸਾਰਾ ਕੰਮ ਮੈਂ ਕੀਤਾ ਵਾ, ਨਾ ਤੁਹਾਡਾ ਕਰੀ ਜਾਂਦੇ, ਮੇਰੀ ਭੈਣ ਨੇ ਕੀਤਾ, ਮੇਰੀ ਭੈਣ ਨੇ ਕੀਤਾ।
ਹਾਲੇ ਤਾਂ ਮੈਂ ਮੇਰੀ ਗੱਲ ਸੁਣੋ, ਓਹੋ ਹਾਲੇ ਤੇ ਜੇ ਮੈਂ ਆਪਣੇ ਭਰਾ ਨੂੰ ਇਹ ਦੱਸਾਂ ਵੀ ਮੈਨੂੰ ਰੋਟੀ ਪਾਣੀ ਨਹੀਂ ਮਿਲਿਆ ਸਵੇਰ ਦਾ ਜਾਂ ਚਾਹ ਪਾਣੀ ਨਹੀਂ ਮਿਲਿਆ ਹੈਗਾ, ਤਾਂ ਫਿਰ ਇਹ ਦੇਖ ਲਿਓ ਵੀ ਕਿੱਥੇ ਗੱਲ ਜਾਣੀ ਆ। ਤੁਸੀਂ ਇਹ ਦੇਖ ਲਓ ਮਾੜਾ ਜਿਹਾ।
ਇਹਦਾ ਮਤਲਬ ਫਿਰ ਤੁਸੀਂ ਤੇ ਭਰਾ ਦੇ ਕੰਨ ਭਰਦੇ ਹੋ ਤੁਸੀਂ ਫਿਰ।
ਭਰਾਂਗੇ, ਹੁਣ ਮੈਂ ਭਰੂੰਗੀ, ਸਮਝ ਜਾਓ ਆਪਣੀ, ਤੁਸੀਂ ਵੀ ਆਪਣੀ ਗਲਤੀ ਮੰਨ ਜਾਓ, ਮੈਂ ਵੀ ਆਪਣੀ ਗਲਤੀ ਮੰਨ ਲੈਣੀ ਆ। ਮੰਨ ਲਓ ਤੁਸੀਂ ਵੀ ਆਪਣੀ ਗਲਤੀ ਵੀ ਮੈਂ ਗਲਤ ਕੀਤਾ ਤੁਹਾਡੇ ਨਾਲ।
ਮੇਰੀ ਕੋਈ ਗਲਤੀ ਨਹੀਂ ਹੈਗੀ।
ਭਾਬੀ ਤੁਹਾਡੀ ਗਲਤੀ ਹੈਗੀ ਆ, ਤੁਸੀਂ ਮੰਨੋ।
ਮੇਰੀ ਦੀਦੀ ਕੋਈ ਗਲਤੀ ਨਹੀਂ ਹੈਗੀ।
ਉਹ ਤੁਹਾਡੀ ਗਲਤੀ ਹੈਗੀ ਆ, ਤੁਸੀਂ ਮੰਨੋ ਆਪਣੀ ਗਲਤੀ ਨੂੰ ਕਿ ਤੁਹਾਡੀ ਗਲਤੀ ਹੈਗੀ ਆ।
ਮੈਂ ਕੀ ਮੰਨਾਂ, ਮੇਰੀ ਗਲਤੀ ਨਹੀਂ ਕੋਈ ਹੈਗੀ।
ਕਿਉਂ ਨਹੀਂ ਹੈਗੀ ਗਲਤੀ ਤੁਹਾਡੀ? ਜੇ ਮੰਨ ਲਓ ਤੁਸੀਂ ਆਪਣੇ ਪੇਕੇ ਘਰ ਜਾਓ, ਮੰਮੀ ਮੰਨ ਲਓ ਤੁਹਾਡੇ ਨਾ ਹੋਣ, ਰੋਟੀ ਪਾਣੀ ਨਾ ਤੁਹਾਡੀ ਭਰਜਾਈਆਂ ਪੁੱਛਣ, ਤੁਹਾਨੂੰ ਕਿਹੋ ਜਿਹਾ ਫੀਲ ਹੋਊਗਾ ਤੁਸੀਂ ਦੱਸੋ। ਤੁਸੀਂ ਮੈਨੂੰ ਤਾਂ ਬਲੇਮ ਕਰ ਰਹੇ ਹੋ ਵੀ ਤੁਸੀਂ ਏਦਾਂ ਕੀਤਾ, ਤੁਸੀਂ ਓਦਾਂ ਕੀਤਾ, ਮੇਰੇ ਨੂੰ ਆਪਣੇ ਘਰ ਵਾਲੇ ਸਾਹਮਣੇ ਮਾੜਾ ਪਾਇਆ, ਤੇ ਤੁਸੀਂ ਆਪਣੀ ਨੀ ਗਲਤੀ ਮੰਨਦੇ ਹੋ ਵੀ ਮੈਂ ਵੀ, ਮੇਰੀ ਵੀ ਕੋਈ ਗਲਤੀ ਹੈਗੀ ਆ।
ਮੇਰੀ ਨਹੀਂ ਕੋਈ ਗਲਤੀ, ਮੇਰੀ ਹੈ ਹੀ ਨਹੀਂ ਕੋਈ ਗਲਤੀ।
ਫਿਰ ਏਦਾਂ ਹੀ ਚੱਲੂਗਾ ਭਾਬੀ, 3-4 ਦਿਨ ਰਹਿਣਾ, ਕਲੇਸ਼ ਤਾਂ ਏਦਾਂ ਹੀ ਚੱਲੂਗਾ। ਫਿਰ ਤੂੰ ਦੇਖੀ ਚੱਲ ਅੱਗੇ ਅੱਗੇ ਬਣਦਾ ਕੀ ਆ ਤੇਰਾ। ਤੂੰ ਮੰਨ ਜਾ ਆਪਣੀ ਗਲਤੀ ਨੂੰ, ਬਸ ਠੀਕ ਆ। ਮੰਨ ਲਓ ਆਪਣੀ ਗਲਤੀ ਨੂੰ ਵੀ ਮੇਰੀ ਗਲਤੀ ਆ, ਨਹੀਂ ਤਾਂ ਮੈਂ 3-4 ਦਿਨ ਰਹਿਣਾ, ਇਹੋ ਜਿਹਾ ਨਚਾਉਂਗੀ ਨਾ ਜਿਵੇਂ ਭੱਠੀ ਵਾਲੀ ਦੀ ਕੜਾਹੀ 'ਚ ਦਾਣੇ ਭੁੱਜਦੇ ਆ, ਐ ਭੁੱਜੇਗੀ ਫਿਰ ਤੂੰ।
ਮੰਨ ਜਾ।
ਚਲੋ ਠੀਕ ਹੈ ਦੀਦੀ, ਗਲਤੀ ਹੈ, ਮੈਂ ਮੰਨਦੀ ਮੇਰੀ ਗਲਤੀ ਹੈ।
ਹੁਣ ਵੀ ਤਾਂ ਮੰਨੇ ਹੀ ਹੋਣਾ ਭਾਬੀ ਕੀ ਗਲਤੀ ਆ, ਤੁਹਾਡਾ ਫਰਜ਼ ਨਹੀਂ ਬਣਦਾ ਸੀਗਾ? ਦੱਸੋ ਮੈਨੂੰ।
ਮੇਰੀ ਵੀ ਸੁਣੋ ਗੱਲ, ਤੁਸੀਂ ਇਸ ਘਰ ਦੇ ਧੀ ਹੋ, ਠੀਕ ਹੈ ਨਾ? ਮੰਗ ਕੇ ਰੋਟੀ ਥੋੜੀ ਖਾਈਦੀ ਹੈ, ਚਾਹ ਥੋੜੀ ਮੰਗ ਕੇ ਪੀਤੀ ਜਾਂਦੀ ਹੈ। ਤੁਹਾਡਾ ਵੀ ਘਰ ਆ, ਤੁਸੀਂ ਮੈਨੂੰ ਕਹੋ, ਠੀਕ ਹੈ ਨਾ, ਕਿ ਭਾਬੀ ਜੀ ਆਓ ਮੈਨੂੰ ਰੋਟੀ ਦਿਓ, ਮੈਂ ਆਈ ਆ, ਠੀਕ ਹੈ ਨਾ?
ਭਾਬੀ ਉਹ ਗੱਲ ਨਹੀਂ ਹੈਗੀ, ਜੇ ਮੰਨ ਲਓ ਆਪਾਂ, ਮੰਨ ਲਓ ਮੈਂ ਆਈ ਆ ਘਰੋਂ, ਆਪਣੇ ਘਰੋਂ ਆ ਗਈ ਆ ਨਾ, ਤੁਹਾਡਾ ਫਰਜ਼ ਨਹੀਂ ਬਣਦਾ ਹੈਗਾ ਵੀ ਰੋਟੀ ਦਾ ਟਾਈਮ ਆਈ ਆ?
ਤੇ ਦੀਦੀ ਤਾਂ ਇਹ ਕਿਹੜਾ ਤੁਸੀਂ ਬਗਾਨੇ ਘਰ ਆਏ ਹੋ, ਆਪਣੇ ਘਰ ਆਏ ਹੋ ਤੁਸੀਂ। ਆਪ ਫਿਰੋ ਇੱਧਰ ਉੱਧਰ ਫਿਰੋ, ਮੇਰੇ ਨਾਲ ਫਟਾਫਟ ਕੰਮ ਕਰਾਓ, ਰਲ ਮਿਲ ਕੇ ਅਸੀਂ ਆਪ ਕਰਦੇ ਨੇ, ਠੀਕ ਆ?
ਚਲੋ ਜਾਓ ਫਿਰ ਰੋਟੀ ਪਾਣੀ ਲੈ ਕੇ ਆਓ ਮੇਰੇ ਵਾਸਤੇ, ਬਣਾਓ ਰੋਟੀ ਪਾਣੀ ਤਾਂ ਲਿਆਓ, ਆਰਾਮ ਨਾਲ ਬੈਠ ਕੇ ਖਾਵਾਂਗੇ।
ਨਾਲ ਅਸੀਂ ਕਰਦੇ ਚ- ਚਲੋ ਠੀਕ ਹੈ ਦੀਦੀ, ਗੁੱਸੇ ਨੂੰ ਛੱਡੋ ਤੇ ਮੈਂ ਹੁਣੇ ਰੋਟੀ ਲੈ ਕੇ ਨਾਲੇ ਇਕੱਠੀਆਂ ਬਹਿ ਕੇ ਖਾਂਦੀਆਂ, ਠੀਕ ਹੈ ਨਾ?
ਚਲੋ ਠੀਕ ਆ ਜੀ।
ਠੀਕ ਹੈ ਦੀ।
ਹੂੰ।